ਆਮ ਤੌਰ ਤੇ ਵੱਧ ਬੰਦਾ ਹੋਵੇ ਕਰਦਾ ਹੈ ਇਹ ਅੰਦਰੋਂ ਬਹੁਤ ਫਸਤੀ ਦੀ ਮਤਲਬ ਹੈ ਤੇ ਲੋਕ ਆਪਣੇ ਪੰਜਾਬੀਆਂ ਨੂੰ ਮਾਰ ਕੇ ਉਹ ਜੰਗੇ ਵਾਲੇ ਪੁਲਿਸ ਵਿੱਚ ਆਦੀ ਦੀ ਦੋਨਾਂ ਦਾ ਮਾਮਲਾ ਹੈ ਜਿਹੜੇ ਬਾਅਦਾਂ ਦੇ ਬੋਲੇ ਦਾ ਜਿਹੜਾ ਸਭੀ ਘਟਨਾ ਸਾਹਮਣੇ ਆਈ ਹੈ ਪੰਜਾਬ ਦੇ ਜਿਹੜੇ ਸਪੈਨਿਸ਼ ਫੈਮਿਲੀ ਉਹਨਾਂ ਹਿਮਾਚਲ ਵਿੱਚ ਕੁਟੂਮਰ ਗਈ ਕਿ ਕਿਹਨੇ ਜੋ ਉਹ ਇੱਕ ਪਰਟੀਨ ਗਏ ਸੀ ਕਿ ਜ਼ਾਰ ਤੋਂ ਲੈਣੋ ਤੇ ਉੱਥੇ ਜਾ ਕੇ ਇਹਨਾਂ ਦੇ ਉੱਤੇ ਇਕਦਮੀ ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਹਜ਼ੂਰ ਨੇ ਮਿਲਾਂ ਕਰਤਾ ਇਹ ਫੈਮਿਲੀ ਸੀ ਉਹ ਬ੍ਰਦਰ ਸੀ ਇੱਕ ਬ੍ਰਦਰ ਦੀ ਵਾਈਫ ਹੈ ਉਹ ਵੀ ਐਨਆਰਆਈ ਹੈ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਪਰ ਬਾਹਰ ਇਹਨਾਂ ਕੋਲ ਆਸਟੋ ਉਹਨਾਂ ਨੂੰ ਇਹਨਾਂ ਦੇ ਪੰਜਾਬੀ ਵਿੱਚ ਇਹ ਉਹਨਾਂ ਨੇ ਇਹਨਾਂ ਨੂੰ ਮਾਰ ਨਹੀਂ ਪਾਇਆ ਕਿ ਗੋਲੇ ਕੁੱਟ ਮਾਰ ਵੀ ਕੀਤੀ ਬਹੁਤ ਜ਼ਿਆਦੀ ਜੇ ਜੇ ਮੈਂ ਬਹੁਤ ਲਿੰਧਿਆ ਕਰਦਾ ਤੇ ਸਰਕਾਰ ਤੋਂ ਮੰਗ ਕਰਦਾ ਇਸ ਸਰਕਾਰ ਵੀ ਇਹ ਟੈਕਸ਼ਨ ਲਵੇ ਮੁੱਖ ਮੰਤਰੀ ਦੇ ਆਰਾਮਾ ਚੱਲਦੇ ਨੇ ਉਹ ਵੀ ਇਮੀਜ ਟੈਕ ਚ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਜਟ ਗੱਲ ਕਰਦੇ ਰਹੇਗੇ ਕਿਉਂਕਿ ਸਾਨੂੰ ਸਖਾਵੇ ਮਾਹੌਲ ਚਾਹੀਦੇ ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੇ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਕੇ ਔਰ ਸਾਡੇ ਸਮਾਜ ਚ ਪਾੜ ਵੱਧਾ ਇਹ ਵੀ ਇਹ ਚਿੰਤਾ ਆ ਕੇ ਕਰਦੇ ਸੀ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੁढ़ाਵਾ ਮਿਲਦਾ ਹੈ ਸੋ ਜਿਹੜੀ ਘਟਨਾ ਵਾਪਰੀ ਕੰਗੜਾ ਨਾਲ ਵੀ ਅਸੀਂ ਕਹਾਂ ਵੀ ਠੀਕ ਹੈ ਇਹੋ ਜਿਹੀਆਂ ਘਟਨਾਵਾਂ ਤੇ ਬਹੁਤ ਸਿਮਨਾ ਵਿੱਚ ਵਾਪਰੀਆਂ ਨੇ ਬੜੇ ਬਨੇ ਪੋਲਿਟੀਕਲ ਬੰਦੇ ਨਾਲ ਲੋਕ ਆਪਣਾ ਰਾਜ ਕੱਢਦੇ ਨੇ ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ ਕਿਸੇ ਪੰਜਾਬੀਆਂ ਪ੍ਰਤੀ ਕੋ ਬਾਡੀ ਵਰਤਣਾ ਉਹ ਫਿਰ ਕਿਤੇ ਨਾ ਕਿਤੇ ਪੁਛਪਾ ਖੇਤੇ ਪਾਕੇ ਚਲੀ ਹੋ ਗਈ ਪਰ ਕੁਝ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ ਯਾਰ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਸਹੀ ਤਾਂ ਤੁਸੀਂ ਦੇਖੋ ਜੇ ਕੋਈ ਝਗੜਾ ਹੋਵੇ ਕੋਛੋ ਵੀ ਤਾਂ ਬਹਿ ਕੇ ਨਿਬੜਾ ਹੁੰਦਾ ਹੈ ਸੋ ਜਿਹੜੇ ਘਟਨਾ ਵਾਪਰ ਗਈ ਉਹਨਾਂ ਉਹਦਾ ਰਿਐਕਸ਼ਨ ਉੱਥੇ ਮੱਛੀ ਵਿੱਚ ਨੂੰ ਮਿਲਿਆ ਹੁਣ ਇੱਥੇ ਵੀ ਮੱਛੀ ਨਹੀਂ ਰਹਿੰਦੇ ਨੇ ਉਹ ਟੂਪ ਕਿਨਡ ਮੀਟਿੰਗ ਨੇ ਸਾਰੇ ਦੇਸ਼ ਪੈਨੇ ਆ ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ ਮੇਰਾ ਮੰਗਿਆ ਜਿਹੜਾ ਅਧਿਕਾਰੀ ਤੋਂ ਬਾਤ ਚੰਨ ਮੀਟਿੰਗ ਕਰਕੇ ਦੋਵੇਂ ਨੂੰ ਸਖਤ ਐਕਸ਼ਨ ਲੈ ਉਹ ਤੋਂ ਬਾਅਦ ਲੋਕਾਂ ਨੂੰ ਇੱਕ ਸੰਬੋਧਨ ਕਰ ਇਹ ਭਾਰਤ ਸਾਡਾ ਸਾਰਿਆਂ ਦਾ ਸੰਝਾ ਹੈ। ਤੇ ਅਸੀਂ ਲੋਕ ਕੰਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚ ਨਾਲ ਜਲਦੇ ਹਾਂ। ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਮਾਉਣਾ। ਤੇ ਇਹ ਸਭ ਕਹਿਦਾ ਉਹ ਜਿਹੜੇ ਕੰਨਾਂ ਨੂੰ ਬਿਆਨਬਾਜ਼ੀ ਕਰਦੇ ਕੀ ਲੱਗਦਾ ਕਿ ਉਸਦਾ ਅਸਰ ਜੁਮਾਚ ਦੇ ਲੋਕਾਂ ਚ ਦੇਖਣ ਨੂੰ ਮਿਲ ਰਿਹਾ ਉਹ ਸੋਚ ਉਹਨਾਂ ਦੀ ਚਾਹੀਦੀ ਗੱਲ ਹੈ। ਕੋ ਜਿਹੜੀ ਇੱਕ ਲੜਕੀ ਨੇ ਧੱਪੜ ਮਾਰਿਆ। ਜੀ ਪਹਿਲੇ ਉਹਨੂੰ ਜਦੋਂ ਮਾਰਿਆ ਉਹਨੇ ਆਪਣੀ ਭਾਵਨਾ ਦੇ ਕਾਏ ਵੈਕਟ ਵਾਕੇ ਜਾਂ ਕੁਝ ਕਰਕੇ ਉਹਨੂੰ ਨਹੀਂ ਕਰਦਾ। 100 ਬੰਦਾ ਇਕੱਠਾ ਹੋ ਗਿਆ। ਪਰ ਉਹਦੇ ਅੰ ਵਿੱਚ ਦੇ ਵਿੱਚ ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਵਿੱਚ ਇਹ ਰਿਐਕਸ਼ਨ ਥਿਊ ਬਿੱਕ ਨੂੰ ਮਿਲੇ ਇਸੇ ਤੋਂ ਡਰਦੇ ਹਾਂ ਅਸੀਂ ਅਸੀਂ ਉਹਨਾਂ ਸਾਡੀਆਂ ਸੰਝਾਂ ਨੇ ਬਹੁਤ ਅਸੀਂ ਕੈਨ ਨੂੰ ਪਰਦੇਸ ਹੈ ਬਰ ਇੰਡੀਅਨ ਸਾਨੂੰ ਇਹੋ ਜਿਹੀ ਇੱਜ਼ਤ ਨੂੰ ਮਤਲਬ ਸਾਰਿਆਂ ਨੂੰ ਘਰ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲੈ ਜਾਣ ਲਈ ਕੰਮ ਕਰਨਾ ਚਾਹੀਦਾ ਹੈ ਅਜੁੱਤੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ ਬਹੁਤ ਗਲਤ ਰਿਐਕਸ਼ਨ ਹੋਇਆ ਪਰ ਮੈਂ ਤੇ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ ਜਦੋਂ ਦੀ ਬੀਜੇਪੀ ਗਵਰਨਮੈਂਟ ਨੇ ਵਰਗਾਂ ਦੀ ਧਰਮ ਦੀ ਰਾਜਨੀਤੀ ਸ਼ੁਰੂ ਕੀਤੀ ਹੈ ਉਹਦੇ ਨਤੀਜੇ ਜਿਹੜੇ ਆ ਇਹੋ ਜਿਹੇ ਘਟਨਾਵਾਂ ਆਣੀਆਂ ਅੰਜਾਮ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ ਅੱਜ ਮੈਂ ਦੋਹਾਂ ਮੁੱਖ ਮੰਤਰੀਆਂ ਨੂੰ ਦੇੰਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਵੀ ਦਾ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ ਮਹਾਚਲ ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈਡ ਜੈਟੀਫਾਈ ਕਰਕੇ ਉਹਨਾਂ ਦੀ ਪਰਚਾ ਦਿੱਤੀ ਉਹਨਾਂ ਨੂੰ ਹਰਜੀਤ ਸਿੰਘ ਹੋਜੇ